ਕਿਸੇ ਮਹਾਨ ਕਵੀ ਨੇ ਕਿਹਾ ਸੀ ਕਿ ਜੇ ਕਿਤੇ ਧਰਤੀ ਉੱਤੇ ਜੰਨਤ ਜਾਂ ਸਵਰਗ ਹੈ ਤਾਂ ਉਹ ਜੰਮੂ ਕਸ਼ਮੀਰ ਵਿੱਚ ਹੈ। ਜੰਮੂ ਕਸ਼ਮੀਰ ਦੀ ਖੂਬਸੂਰਤੀ ਤਾਂ ਦੇਖਦੇ ਹੀ ਬਣਦੀ ਹੈ। ਜੰਮੂ ਅਤੇ ਕਸ਼ਮੀਰ ਦੇ ਸਾਰੇ ਮੰਦਰਾਂ ਦਾ ਇੱਕ ਅਮੀਰ ਇਤਿਹਾਸ ਰਿਹਾ ਹੈ। ਅਤੇ ਹੀ ਕਾਰਨ ਹੈ ਕਿ ਹਰ ਸਾਲ ਲੱਖਾਂ ਲੋਕ ਇੱਥੇ ਆਉਣਾ ਪਸੰਦ ਕਰਦੇ ਹਨ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੰਮੂ ਕਸ਼ਮੀਰ ਦੇ ਰਗੁਨਾਥ ਮੰਦਰ ਦੀਆਂ। ਜਿਸ ਦੀ ਸ਼ਾਨਦਾਰ ਆਰਕੀਟੈਕਚਰ ਕਾਰਨ ਇਸ ਮੰਦਰ ਦੀ ਸੁੰਦਰਤਾ ਅੱਖਾਂ ਨੂੰ ਖਿੱਚ ਪਾਉਂਦੀ ਹੈ। ਬਹੁਤ ਘੱਟ ਲੋਕ ਇਸ ਦੇ ਬਾਰੇ ਜਾਣਦੇ ਹਨ ਪਰ ਰਗੁਨਾਥ ਮੰਦਿਰ ਬਹੁਤ ਹੀ ਖਾਸ ਇਤਿਹਾਸਿਕ ਪਿਛੋਕੜ ਰੱਖਦਾ ਹੈ ਇਹ ਮੰਦਿਰ ਭਗਵਾਨ ਵਿਸ਼ਨੂੰ ਦੇ 8ਵੇਂ અવਤਾਰ ਭਗਵਾਨ ਸ਼੍ਰੀ ਰਾਮ ਨੂੰ ਸਮਰਪਿਤ ਹੈ ਇਸ ਮੰਦਿਰ ਦੇ ਨੇੜੇ ਕਈ ਹੋਰ ਵੀ ਮੰਦਿਰ ਮੌਜੂਦ ਹਨ ਜੋ ਕਿ ਭਾਰਤੀ ਮਹਾਕਵੀ ਰਮਾਇਣ ਨਾਲ ਸੰਬੰਧਿਤ ਦੇਵੀ-ਦੇਵਤਿਆਂ ਨੂੰ ਸਮਰਪਿਤ ਹਨ ਇਹ ਸਮੰਦਰ ਦਾ ਨਿਰਮਾਣ 25 ਸਾਲਾਂ ਦੇ ਵਿੱਚ ਪੂਰਾ ਹੋਇਆ ਸੀ ਅਤੇ ਇਸ ਦੇ ਮੁੱਖ ਆਰਕੀਟੈਕਚਰ ਮਹਾਰਾਜਾ ਗੁਲਾਬ ਸਿੰਘ ਅਤੇ ਪੁੱਤਰ ਮਹਾਰਾਜਾ ਰਣਬੀਰ ਸਿੰਘ ਸਨ ਇਹ ਮੰਦਿਰ ਜੰਮੂ ਸ਼ਹਿਰ ਦੇ ਕੇਂਦਰ ਵਿੱਚ ਸਥਿਤ ਹੈ ਜਿੱਥੇ ਹਕੀਕੀ ਟੀਵੀ ਪੰਜਾਬੀ ਦੇ ਪੱਤਰਕਾਰ ਪੁਨੀਤ ਅਰੋੜਾ ਹੋਰੀ ਨਤਮਸਤਕ ਹੋਣ ਲਈ ਪਹੁੰਚੇ ਨੇ ਜਿੱਥੇ ਉਹਨਾਂ ਨੇ ਮੰਦਿਰ ਦੇ ਪੁਜਾਰੀ ਹੇਮਰਾਜ ਹੋਰਾ ਨਾਲ ਖਾਸ ਗੱਲਬਾਤ ਵੀ ਕੀਤੀ ਹੈ ਜੈ ਜੈ ਸਿਤਾ RAM ਅਜਰਮਾ ਮੰਦਿਰ ਦੇ ਵਿੱਚ ਪਹੁੰਚੇ ਹਨ ਜਿੱਥੇ ਕਿ ਮੰਦਿਰ ਦੇ ਜਿਹੜੇ ਮੰਦ ਘੇਪਾ ਜੀ ਸਾਡੇ ਨਾਲ ਨੇ ਇਮਰਾਨ ਜੀ ਜੇਕਰ ਗੱਲ ਕਰੀਏ ਰਗਨਾਥ ਮੰਦਿਰ ਦੀ ਕੀ ਜਿਹੜਾ ਹੈਗਾ ਵਾ ਅਭਿਆਸ ਹੈਗਾ ਵਾ ਇਸ ਬਾਰੇ ਥੋੜੀ ਜੀ ਜਾਣਕਾਰੀ ਦੇ ਓਮ ਨੀਲਾਮ ਬੁਜਸ਼ਾ ਮਲਕੋ ਮਲਾਂਗਰ ਸੀਤਾ ਸਮਾਰੋ ਕਿਤਵਾਮ ਮਾਗਮ ਪਾਣੋ ਮਹਾਸਾਇਤ ਚਾਰੁ ਚਾਪੰ ਨਮਾਮਿ ਰਾਮ ਪ੍ਰਭੁ ਲੋਕਾ ਵਿਰਾਮੰ ਮ੍ਰਣ ਰੰਗ ਧੀਰੰ घुविशनाथम कारुण्य रूपम करुणाकरंतम श्री रामचंद्रम शरण प्रपदे तो श्रीमान जी आपने दर्शन किए हैं रामजी मध्य में राम जी हैं तो राम जी की धरनी और लक्ष्मण जी हैं राम, है। तो राम जी वाणी और सीता मैया जी है जी श्याम स्वरूप है श्याम वर्ण में रघुनाथ जी के दर्शन है भगवान विष्णु जी के जितने भी अवतार हुए वो श्याम वर्ण में ही हुए तो राम जी का वास्तु जो स्वरूप है वो श्या, श्याम श्याम है नीलाम्बुज श्यामल कोमलांगम नील कमल दल के समान जिनका स्वरूप है कोमलांगम कोमल जिनके अंग हैं सीता समारोहित बागम सीता जिनकी भाभागम विराजमान है पाणो महान साजक चारुचाभम जिन्होंने सुंदर बाण धारण किए हुए हैं नमामि रामम रघु वंशनाथ मैं प्रभु श्री राम जी को रघुनाथ जी को कोटि कोटि बारम्भार प्रणाम करता हूँ तो सर, सर पूरे मंदिर में बारह लाख पच्चीस हजार जे नारायण शिलाएँ हैं मंदिर प्रांगण में बारह लाख पच्चीस हजार हर पिंडी में एक एक देवी देवता का उसमें स्वरूप है वो 33 कोटि देवी देवता पूरे मंदिर में विराजमान है तीन सौ पैंसठ प्रतिमा है तीन सौ पैंसठ रामायण गीता महाभारत में जिस, जिस ने जैसे जैसे भी अपने अपने चरित्र अदा किए हैं वो सबकी सब प्रतिमाएं आपको इस मंदिर प्रांगण में देखने को मिलेंगी जो जम्मू कश्मीर के महाराजा गुलाब सिंह जी हुए उन्होंने इस मंदिर का मं, मंदिर का वो नींव रखी थी तो महाराजा रणवीर सिंह जी ने मंदिर की यहाँ स्थापना कराई थी तो जी राम जी का ये वास्तविक स्वरूप है जो श्याम है तो पूरे मंदिर में ये सवा बारह लाख शालिक ठाकुर जी के दर्शन हैं पूरे मंदिर में बारह लाख पच्चीस हजार नारायण शिलाएं हैं तो सा, सामने उस प्रतिमा बिहार राम दरबार छोटी प्रतिमा हैं जब नवमी और विजयादशमी को उसको होता है जानकी निकलती है तो ये जानकी में जाने वाली प्रतिमाएं हैं तो है वो सामने हैं वो राधा कृष्ण जब कृष्ण जन्माष्टमी होती है तो ये भी उस समय जाने वाली प्रतिमा है जो ये प्रतिमाएं हैं ये अष्ट धातु से निर्मित है ये चलायमान है वो सामने वाली वो वो स्थिर है।, तो है, है, है वो सामने जो छोटी प्रतिमा जो उस हैं जो ये चलायमान है वो सामने वाली राम दरबार जो जो प्रतिष्ठित है वो ਬਲਵਸ ਯਾ ਪਤੀ ਰਾਮਚੰਦਰ ਮਹਾਰਾਜ ਕੀ ਜੈ ਮਰ ਜੇ ਜੇਕਰ ਗੱਲ ਕਰੀਏ ਤਾਂ ਇਹ ਕਿੰਨਾ ਪੁਰਾਣਾ ਮੰਦਿਰ ਹੈਗਾ ਵਾ ਤੇ ਇਸ ਦਾ ਜਿਹੜਾ ਇਤਿਹਾਸ ਬਾਰੇ ਤਾਂ ਤੁਸੀਂ ਜਾਣਕਾਰੀ ਤਾਂ ਲੁੱਡੀ ਇਹਦੇ ਵਿੱਚ ਕੀ ਕੀ ਜਿਹੜਾ ਹੈਗਾ ਵਾ ਕਹਿੰਦੇ ਜਿੰਨੇ ਇੱਕ ਲੋਕਾਂ ਨੂੰ ਅਪੀਲ ਹੈਗੀ ਆ ਜੀ ਇਹ ਜੀ ਮੰਦਿਰ ਜੋ ਹੈ ਇਹ 185 ਸਾਲ ਪ੍ਰਾਚੀਨ ਮੰਦਿਰ ਤੋਂ ਕੱਭ ਸਾਰੇ ਕੱਭ ਸਾਰੇ ਸੰਭਾਲੂ ਬਖਤ ਰਾਜੇਸ਼ਵਰ ਜਨਾ ਮਾਤਾ ਦੇਖਦੇ ਹਨ ਕਿ ਹਰ ਮਨੋਂ ਕਾਮ ਖੋਲ ਹੁੰਦੀ ਜਾਂਦੀ ਜਾ ਕੇ ਰਹੀ ਭਾਵਨਾ ਜਿਹਾਸੀ ਪ੍ਰਭੂ ਨੂੰ ਵਰਤ ਤੂਰ ਤੀਖੀ ਦਿਹਾਤੀ ਜਿਹਾਸੀ ਜਿਵੇਂ ਅਸੀਂ ਲੋਕਾਂ ਦੀ ਭਾਵਨਾ ਦੀ ਹਰ ਵਰਗਾਂ ਦੇ ਸੈਸ਼ਨ ਪਰ ਦਰਸ਼ਨਾ ਆਪ ਜੀ ਇਹ ਸਾਡੇ ਫਿਰ ਅੱਜ ਜੀ ਕੇ ਸ਼ਰਮਾ ਜਿਹੜੇ ਕਿ ਮੰਦਿਰ ਦੇ ਪੁਜਾਰੀ ਨੇ ਰਗਨਾਥ ਮੰਦਿਰ ਜੰਮੂ ਦੇ ਵਿੱਚ ਇਹਨਾਂ ਨੇ ਜਿਹੜਾ ਲੋਕਾਂ ਨੂੰ ਅਪੀਲ ਕੀਤੀ ਆ ਕਿ ਮੰਦਿਰ ਦੇ ਵਿੱਚ ਆਓ ਤੇ ਦਰਸ਼ਨ ਰਗਨਾਥ ਮਹਾਰਾਜ ਜੀ ਦੇ ਕਰੋ ਗੱਲ ਕਰੀਏ ਤਾਂ ਜੰਮੂ ਦੇ ਵਿੱਚ ਰਗੁਨਾਥ ਮੰਦਿਰ ਜਿਹੜਾ ਹੈਗਾ ਕਾਫੀ ਪ੍ਰਸਿੱਧ ਹੈਗਾ ਅੱਜ ਇੱਥੇ ਤੇ ਤੁਹਾਨੂੰ ਦਰਸ਼ਨ ਕਰਾ ਰਹੇ ਆ ਆਪਣੇ ਚੈਨਲ ਦੇ ਥਰੂ ਅਤੇ ਇਸ ਦਾ ਜਿਹੜਾ ਹੈਗਾ ਜਰੂਰ ਆ ਕੇ ਇਤਿਹਾਸ ਜਰੂਰ ਜਾਣੋ ਕੈਮਰਾ ਪ੍ਰਸੰਨ ਨਾਲ ਪੁਨੀਤ ਅਰੋੜਾ ਜੰਮੂ ਜਦੋਂ ਪੱਤਰਕਾਰ ਪੁਨੀਤ ਅਰੋੜਾ ਨੇ ਸ਼ਰਧਾਲੂਆਂ ਨਾਲ ਆਫ ਕੈਮਰਾ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਇਹ ਵਾਕਿਆ ਹੀ ਜੰਮੂ ਸਵਰਗ ਹੈ ਇਸ ਮੰਦਿਰ ਵਿੱਚ ਆ ਕੇ ਸਾਨੂੰ ਸਕੂਨ ਮਿਲਦਾ ਹੈ ਤੇ ਸਾਡੇ ਮਨ ਨੂੰ ਸ਼ਾਂਤੀ ਮਿਲਦੀ ਹੈ ਦੋਸਤੋ ਹੁਣ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਜੰਮੂ ਜਾਣ ਦਾ ਕਦੋਂ ਪਲਾਨ ਬਣਾ ਰਹੇ ਹੋ ਕਿ ਤੁਸੀਂ ਪਹਿਲਾਂ ਇਸ ਮੰਦਰ ਦੇ ਵਿੱਚ ਗਏ ਹੋ ਜਾਂ ਨਹੀਂ ਇਹ ਵੀ ਦੱਸਿਓ ਹਕੀਕੀ ਟੀਵੀ ਪੰਜਾਬੀ ਲਈ ਜੰਮੂ ਤੋਂ ਪੁਨੀਤ ਅਰੋੜਾ ਦੀ ਰਿਪੋਰਟ